ਪਿਆਰੇ ਬੱਚਿਓ, ਸਤਿ ਸ੍ਰੀ ਅਕਾਲ। ਬੱਚਿਓ, ਆਪਣੀ ਪੰਜਾਬੀ ਦੀ ਪਾਠ ਪੁਸਤਕ ਖੋਲ੍ਹ ਲਓ। ਅੱਜ ਅਸੀਂ ਅਧਕ ਲਗਾਖਰ ਵਾਲੇ ਸ਼ਬਦ ਕਰਾਂਗੇ। ਠੀਕ ਹੈ ਬੱਚਿਓ, ਪਹਿਲਾਂ ਅਸੀਂ ਮੁਹਾਰਨੀ ਕਰਦੇ ਹਾਂ। ਚਲੋ ਫਿਰ। ਸ ਸਾ ਸੀ ਸੀ, ਸੁ ਸੂ, ਸੇ ਸੈ, ਸੋ ਸੌ। ਬੱਚਿਓ, ਇਹ ਹੈ ਮੁਹਾਰਨੀ। ਹੁਣ ਅਸੀਂ ਮੁਹਾਰਨੀ ਤੋਂ ਸ਼ਬਦ ਬਣਾ ਕੇ ਪੜਾਂਗੇ। ਤੁਸੀਂ ਵੀ ਬੋਲੋ, ਠੀਕ ਹੈ? ਸੀ ਤਾ ਰ ਸਿਤਾਰ, ਸੁ ਰ ਮਾ ਸੁਰਮਾ, ਸੂ ਰ ਜ ਸੂਰਜ, ਸੋ ਮ ਵਾ ਰ ਸੋਮਵਾਰ। ਤਾਂ ਬੱਚਿਓ, ਹੁਣ ਪੰਨਾ ਨੰਬਰ ਇੱਕ ਸੌ ਚੌਦਾਂ ਤੇ ਅਧਕ ਲਗਾਖਰ ਵਾਲੇ ਸ਼ਬਦਾਂ ਦੀਆਂ ਪਹਿਲੀਆਂ ਦੋ ਪੰਕਤੀਆਂ ਪੜਾਂਗੇ ਅਸੀਂ। ਐੜੇ ਉੱਪਰ ਅਧਕ ਖੱਖਾ ਅੱਖ, ਲੱਲੇ ਉੱਪਰ ਅਧਕ ਖੱਖਾ ਲੱਖ, ਹਾਹੇ ਉੱਪਰ ਅਧਕ ਥੱਥਾ ਹੱਥ, ਐੜੇ ਉੱਤੇ ਅਧਕ ਠੱਠਾ ਅੱਠ, ਲੱਲੇ ਉੱਪਰ ਅਧਕ ਤੱਤਾ ਲੱਤ, ਸੱਸੇ ਉੱਪਰ ਅਧਕ ਪੱਪਾ ਸੱਪ, ਨੰਨੇ ਉੱਪਰ ਅਧਕ ਕੱਕਾ ਨੱਕ, ਐੜੇ ਉੱਪਰ ਅਧਕ ਗੱਗਾ ਅੱਗ, ਝੱਜੇ ਉੱਪਰ ਅਧਕ ਗੱਗਾ ਝੱਗ, ਪੱਪੇ ਉੱਪਰ ਅਧਕ ਗੱਗਾ ਪੱਗ, ਮੰਮੇ ਉੱਪਰ ਅਧਕ ਝੱਜਾ ਮੱਝ, ਸੱਸੇ ਉੱਪਰ ਅਧਕ ਠੱਠਾ ਸੱਠ। ਇਹ ਸਨ ਸ਼ਬਦ। ਹੁਣ ਅਸੀਂ ਇਹਨਾਂ ਸ਼ਬਦਾਂ ਨੂੰ ਲਿਖਣ ਦਾ ਅਭਿਆਸ ਕਰਦੇ ਹਾਂ। ਆਓ ਫਿਰ ਲਿਖੀਏ। ਐੜੇ ਉੱਪਰ ਅਧਕ ਖੱਖਾ ਅੱਖ, ਲੱਲੇ ਉੱਪਰ ਅਧਕ ਖੱਖਾ ਲੱਖ, ਹਾਹੇ ਉੱਪਰ ਅਧਕ ਥੱਥਾ ਹੱਥ, ਐੜੇ ਉੱਪਰ ਅਧਕ ਠੱਠਾ ਅੱਠ, ਲੱਲੇ ਉੱਪਰ ਅਧਕ ਤੱਤਾ ਲੱਤ, ਸੱਸੇ ਉੱਪਰ ਅਧਕ ਪੱਪਾ ਸੱਪ, ਨੰਨੇ ਉੱਪਰ ਅਧਕ ਕੱਕਾ ਨੱਕ, ਐੜੇ ਉੱਪਰ ਅਧਕ ਗੱਗਾ ਅੱਗ, ਝੱਜੇ ਉੱਪਰ ਅਧਕ ਗੱਗਾ ਝੱਗ, ਪੱਪੇ ਉੱਪਰ ਅਧਕ ਗੱਗਾ ਪੱਗ, ਮੰਮੇ ਉੱਪਰ ਅਧਕ ਝੱਜਾ ਮੱਝ, ਸੱਸੇ ਉੱਪਰ ਅਧਕ ਠੱਠਾ ਸੱਠ। ਤਾਂ ਬੱਚਿਓ, ਹੁਣ ਤੁਸੀਂ ਕੁਝ ਪ੍ਰਸ਼ਨਾਂ ਦੇ ਉੱਤਰ ਲੱਭਣੇ ਹਨ। ਮੈਂ ਕੁਝ ਪ੍ਰਸ਼ਨ ਪੁੱਛੂੰਗੀ ਅਤੇ ਉਸ ਦੇ ਤੁਸੀਂ ਉੱਤਰ ਦੇਣੇ ਹਨ। ਇਸ ਤਸਵੀਰ ਲਈ ਸਹੀ ਸ਼ਬਦ ਦੱਸੋ। ਬਲਦ, ਮੱਝ, ਘੋੜਾ। ਦੱਸੋ ਕਿਸ ਦੀ ਤਸਵੀਰ ਹੈ? ਮੱਝ, ਬਿਲਕੁਲ ਸਹੀ। ਇਹ ਕਿਹੜੀ ਮਠਿਆਈ ਹੈ? ਪੇੜਾ, ਬਰਫੀ, ਜਲੇਬੀ। ਕਿਹੜੀ ਮਠਿਆਈ ਹੈ? ਜਲੇਬੀ। ਬਹੁਤ ਵਧੀਆ। ਤਾਂ ਬੱਚਿਓ, ਘਰ ਦਾ ਕੰਮ ਹੈ ਅਧਕ ਲਗਾਖਰ ਵਾਲੇ ਸ਼ਬਦਾਂ ਦੀਆਂ ਪਹਿਲੀਆਂ ਦੋ ਪੰਕਤੀਆਂ ਤੁਸੀਂ ਸੁੰਦਰ ਕਰਕੇ ਕਾਪੀ ਤੇ ਲਿਖਣੀਆਂ ਹਨ। ਠੀਕ ਹੈ ਬੱਚਿਓ, ਫੇਰ ਮਿਲਾਂਗੇ। ਧੰਨਵਾਦ।